ਆ ਪਿੰਡ ਪੰਧੇਰ ਕਲਾਂ ਦੀ ਟੀਮ ਹੈ ਜਿਹੜੀ ਲੱਗੀ ਹੋਈ ਆ ਟਰਾਲੀਆਂ ਤਿਆਰ ਕਰਨ ਤੇ। ਇਧਰੋਂ ਤੁਸੀਂ ਟਰਾਲੀ ਦਾ ਸੀਨ ਦੇਖ ਸਕਦੇ ਹੋ, ਝੰਡਾ ਲੱਗਾ ਅਗਲੇ ਬੰਨੇ, ਔਰ ਇਹ ਦਿੱਲੀ ਜਾਣ ਵਾਸਤੇ ਜਿਹੜਾ ਵਾ ਇਹ ਤਿਆਰੀ ਹੋ ਰਹੀ ਹੈਗੀ ਆ। ਔਰ ਇਸੇ ਤਰ੍ਹਾਂ ਪੂਰੇ punjab ਦੇ ਵਿੱਚ ਟਰੈਕਟਰ ਟਰਾਲੀਆਂ ਤਿਆਰ ਹੋ। ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਪਿੰਡ ਪੰਧੇਰ ਕਲਾਂ 'ਚ ਖੜਾ ਵਾਂ। ਜਿੱਦਾਂ ਪਿੰਡ ਪੰਧੇਰ ਕਲਾਂ ਦੇ ਵਿੱਚ ਦੋ ਟਰਾਲੀਆਂ ਤਿਆਰ ਹੋਈਆਂ ਵਾ, ਇਸੇ ਤਰ੍ਹਾਂ ਅੰਮ੍ਰਿਤਸਰ ਦੇ ਸਾਰੇ ਪਿੰਡਾਂ 'ਚ, punjab ਦੇ ਜ਼ਿਆਦਾਤਰ ਪਿੰਡਾਂ ਦੇ ਵਿੱਚ ਟਰੈਕਟਰ ਟਰਾਲੀਆਂ ਬਾਰਡਰਾਂ ਨੂੰ ਮਜ਼ਬੂਤ ਕਰਨ ਲਈ, ਅੰਦੋਲਨ ਨੂੰ ਤੇਜ਼ ਕਰਨ ਵਾਸਤੇ ਤਿਆਰ ਹੋ ਰਹੀਆਂ। ਹਰੇਕ punjab ਦੇ ਪਿੰਡ ਨੂੰ ਬੇਨਤੀ ਆ ਵੀ ਇੱਕ ਟਰੈਕਟਰ ਟਰਾਲੀ ਸ਼ੰਭੂ ਤੇ ਲੈ ਕੇ ਆਓ। ਔਰ ਇਹ ਕੱਲ ਗਿਆਰਾਂ ਵਜੇ ਪਿੰਡਾਂ ਤੋਂ ਬਿਆਸ ਜਿੱਥੇ ਜਾ ਕੇ ਖੜੇ ਹੋਣਾ ਉੱਥੇ ਰਵਾਨਾ ਹੋਊਗੀ। ਤਾਂ ਬਹੁਤ ਸਾਰੀਆਂ ਸੰਗਤਾਂ ਲੰਗਰ ਵਾਸਤੇ ਕਹਿੰਦੀਆਂ ਸੀ, ਜਿਹੜੇ ਵੀ ਲੰਗਰ ਲਾਉਣਾ ਚਾਹੁੰਦੇ ਆ ਸੰਗਤਾਂ ਉਹ ਬਿਆਸ ਆ ਜਾਣ, ਤੇ ਜਿਹੜੇ ਵੀਰ ਜਥੇਬੰਦੀਆਂ ਪਿੰਡਾਂ 'ਚ ਨਹੀਂ ਆ ਗਿਆ ਉਹ ਵੀ ਬਿਆਸ ਕੱਲ ਰਾਤ ਤੱਕ ਪਹੁੰਚ ਸਕਦੇ ਆ। ਇੱਥੋਂ ਕੱਲ ਕੱਲ ਬਿਆਸ ਤਿੰਨ ਚਾਰ ਵਜੇ ਜਥਾ ਇਕੱਠਾ ਹੋ ਜਾਣਾ, ਔਰ ਪਰਸੋਂ ਤੀਹ ਨੂੰ ਸਵੇਰਾ ਸੁਬਾਹ ਇਹ ਦਿੱਲੀ ਨੂੰ ਰਵਾਨਾ ਹੋਊਗਾ shambhuborder ਨੂੰ, ਔਰ ਇਹ ਅੰਦੋਲਨ ਨੂੰ ਤੇਜ਼ ਕਰਨਾ ਵਾ। ਔਰ ਜਿਵੇਂ ਅਸੀਂ ਵੇਖ ਰਹੇ ਹਾਂ, ਸਮੇਂ ਦੀ ਕੇਂਦਰ ਹੋਵੇ ਚਾਹੇ punjab ਸਰਕਾਰ, ਸਾਰੀਆਂ ਏਜੰਸੀਆਂ, ਜਿਵੇਂ ਅੰਦੋਲਨ ਜਿਹੜਾ ਐਡਾ ਵੱਡਾ ਬਣ ਗਿਆ ਵਾ, ਜਿਵੇਂ ਤਿੰਨ ਕਰੋੜ ਪੰਜਾਬੀਆਂ ਨੇ punjab ਬੰਦ ਕਰਵਾਤਾ, ਔਰ ਇੱਥੇ ਸਮਾਜਿਕ ਏਕਤਾ ਦੀ ਸਦਭਾਵਨਾ ਬਣੀ ਹੋਈ ਆ, ਏਜੰਸੀਆਂ ਸਰਗਰਮ ਨੇ। ਜਿਵੇਂ ਅੰਮ੍ਰਿਤਸਰ ਦੇ ਵਿੱਚ ਬਾਬਾ ਭੀਮ ਰਾਓ ਅੰਬੇਦਕਰ ਦੇ ਬੁੱਤ ਨਾਲ ਜਿਵੇਂ ਜੋ ਨੁਕਸਾਨ ਕੀਤਾ, ਸ਼ਰਾਰਤੀਆਂ ਕੋ ਨੁਕਸਾਨ ਕਰਾਏ ਗਏ ਆ, ਔਰ ਚੱਲ ਰਹੇ ਅੰਦੋਲਨ ਨੂੰ ਡੀਰੇਲ ਕਰਨ ਲਈ ਦੋਸ਼ੀ ਫੜੇ ਜਾਣੇ ਚਾਹੀਦੇ। ਇਸ ਘਟਨਾ ਦੀ ਅਸੀਂ ਨਿੰਦਾ ਕਰਦੇ ਹੈਗੇ ਆ ਔਰ ਲੋਕਾਂ ਨੂੰ ਸੁਚੇਤ ਕਰਦੇ ਆ। ਗਾਂਹ ਜਿੰਨੇ ਵੀ ਧਾਰਮਿਕ ਸਾਡੇ ਲੀਡਰ ਨੇ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਭਾਈ ਧਾਰਮਿਕ ਸਥਾਨਾਂ ਦੀ ਰਾਖੀ ਕਰੋ, ਸਰਕਾਰ ਦੀਆਂ ਏਜੰਸੀਆਂ ਕੁਝ ਵੀ ਕਰਵਾ ਸਕਦੀਆਂ, ਕਿਸ ਬੰਨੇ ਨੂੰ ਵੀ ਮੋਰਚਾ ਮੋੜ ਸਕਦੀਆਂ ਵਾ। ਧੰਨਵਾਦ।